ਕਰਕੇ ਜ਼ਿਆਦਾਤਰ ਇਹ ਬੇਨਤੀ ਕਰਨਾ ਹੁੰਨਾ, ਉਹ ਬੱਚਿਓ ਕਦਰ ਕਰਿਆ ਕਰੋ ਮਾਂ ਬਾਪ ਦੀ। ਓਏ ਇਹ ਢਿੱਡ ਵਢਾ ਲੈਂਦੀਆਂ ਨੇ ਆਪਣਾ, ਇਹਨਾਂ ਦਾ ਪੇਟ ਵੱਢਿਆ ਜਾਂਦਾ ਜਦੋਂ ਤੁਹਾਡਾ ਜਨਮ ਹੁੰਦਾ ਹੈ। ਇਹਨਾਂ ਦੀ ਸਾਰ ਕਰਿਆ ਕਰੋ। ਮੈਂ ਸਵੇਰੇ ਕਹਿੰਦਾ ਸੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮਾਤਾ ਗੰਗਾ ਜਦੋਂ ਚੜ੍ਹਾਈ ਕੀਤੇ ਨੇ ਨਾ, ਤੇ ਸੰਗਤ ਜੀ ਦਰਿਆ ਵਿੱਚ ਜਲ ਪ੍ਰਵਾਹ ਕਰਨ ਗਏ, ਬੇਬਾਨ ਨੂੰ ਰੋਕ ਦਿੱਤਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਸਿੱਖ ਕਹਿੰਦੇ ਪਾਤਸ਼ਾਹ ਗੱਲ ਕੀ ਹੋਈ ਏ? ਕਹਿੰਦੇ ਮੈਨੂੰ ਮਾਂ ਦਾ ਮੂੰਹ ਵੇਖ ਲੈਣ ਦਿਓ। ਕਹਿੰਦੇ ਕੱਪੜਾ ਚੁੱਕਿਆ ਤੇ ਮਾਂ ਗੰਗਾ ਦਾ ਮੂੰਹ ਚੁੰਮਿਆ, ਜਿਵੇਂ ਮੂੰਹ ਚੁੰਮਿਆ ਤੇ ਅੱਖਾਂ 'ਚ ਪਾਣੀ ਡਿੱਗੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ, ਛੇਵੇਂ ਪਾਤਸ਼ਾਹ ਦੇ। ਸਿੱਖ ਕਹਿੰਦੇ ਸਤਿਗੁਰੂ ਤੁਸੀਂ ਤੇ ਦਾਤੇ ਹੋ, ਤੁਸੀਂ ਤੇ ਸਤਿਗੁਰੂ ਹੋ, ਤੁਸੀਂ ਰਜਾ ਵਿੱਚ ਨਹੀਂ? ਕਹਿੰਦੇ ਰਜਾ ਵਿੱਚ ਆ, ਰਜਾ ਵਿੱਚ ਆ। ਜੇ ਮੈਂ ਆਪਣੀ ਮਾਂ ਨੂੰ ਵੇਖ ਕੇ ਮੇਰਾ ਦਿਲ ਨਹੀਂ ਪਿਘਲਿਆ ਤੇ ਮੈਂ ਦੂਜਿਆਂ ਦਾ ਭਲਾ ਕੀ ਕਰਾਂਗਾ? ਓਏ ਬਾਪੂ ਦੀ ਅਰਥੀ ਜਾਵੇ ਤੇ ਤੇਰੇ ਅੱਖਾਂ 'ਚ ਹੰਝੂ ਨਾ ਹੋਣ। ਇਹਨੂੰ ਪੈਦਾ ਕੀਤਾ ਯਾਰ, ਤੈਨੂੰ ਵੱਡਾ ਕੀਤਾ। ਤੇ ਸਾਧ ਸੰਗਤ ਹੋਇਆ ਕੀ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਮੈਂ ਤਾਂ ਮੂੰਹ ਚੁੰਮਿਆ, ਮੇਰੀ ਉਹ ਮਾਂ ਏ ਜਿਹਦੇ ਚਰਨਾਂ ਵਿੱਚ ਲੱਖਾਂ ਦਾਸੀਆਂ ਸੇਵਾ ਕਰਦੀਆਂ ਸੀ, ਪਰ ਮੇਰੀ ਪ੍ਰਾਪਤੀ ਵਾਸਤੇ, ਮੈਨੂੰ ਲੈਣ ਵਾਸਤੇ ਬਾਬਾ ਬੁੱਢਾ ਸਾਹਿਬ ਕੋਲ ਨੰਗੇ ਪੈਰੀ ਚੱਲ ਕੇ ਗਈ ਸੀ, ਨੰਗੇ ਪੈਰੀ। ਮੈਂ ਤਾਂ ਕਰਕੇ ਮੇਰੀ ਮਾਂ ਨੇ ਜੋ ਮੇਰੇ ਵਾਸਤੇ ਕੀਤਾ, ਸਾਰਿਆਂ ਦੀ ਮਾਵਾਂ, ਸਾਰਿਆਂ ਦੇ ਪਿਤਾ ਜੋ ਆਪਣੇ ਬੱਚਿਆਂ ਵਾਸਤੇ ਕਰ ਸਕਦੇ ਨੇ, ਕੋਈ ਦੂਜਾ ਬੰਦਾ ਨਹੀਂ ਕਰ ਸਕਦਾ ਯਾਰ, ਦੂਜਾ ਬੰਦਾ ਨਹੀਂ ਕਰ ਸਕਦਾ ਜੋ ਮਾਂ-ਬਾਪ ਬੱਚਿਆਂ ਵਾਸਤੇ ਕਰ ਸਕਦੇ ਨੇ।